ਲਓ ਵੀ ਦੋਸਤੋ, ਕੱਪੜਿਆਂ ਦੇ ਉੱਤੋਂ ਹਲਦੀ ਲਾਹੁਣ ਦਾ ਦਾਗ, ਹਲਦੀ ਦਾ ਜਿਹੜਾ ਦਾਗ ਲੱਗ ਜਾਂਦਾ ਨਾ ਦੋਸਤੋ, ਇਹ ਲਾਹੁਣ ਦਾ ਜਿਹੜਾ ਇੰਨਾ ਕੁ ਸੌਖਾ ਤਰੀਕਾ ਹੈ ਨਾ, ਤੁਸੀਂ ਜ਼ਿੰਦਗੀ ਭਰ ਨਹੀਂ ਵੇਖਣਾ। ਇਹਦੇ ਲਈ ਦੋਸਤੋ ਇੱਕ ਦੋ ਚੀਜ਼ਾਂ ਹੀ ਵਰਤਣੀਆਂ, ਜਿੱਦਾਂ ਕਿ ਆਪਣਾ ਨਿੰਬੂ ਹੋ ਗਿਆ ਤੇ ਇੱਕ ਅੱਧੀ ਚੀਜ਼ ਜਾਂ ਦੋ ਚੀਜ਼ਾਂ ਹੋਰ ਘਰੋਂ ਹੀ ਵਰਤਣੀਆਂ ਏ ਤੇ ਦਾਗ ਤੁਹਾਡਾ ਜਿਹੜਾ ਹਲਦੀ ਦਾ ਹੈ ਨਾ, ਪੂਰੇ ਦਾ ਪੂਰਾ ਖਤਮ ਹੋ ਜਾਊਗਾ, ਵੇਖਣਾ ਹੀ ਨਹੀਂ ਆ। ਤੁਸੀਂ ਕਹੋਗੇ ਕਿ ਅੱਜ ਹੀ ਨਵੀਂ ਸ਼ਰਟ ਲਿਆਂਦੀ। ਇੰਨਾ ਕੁ ਜ਼ਿਆਦਾ ਜਿਹੜਾ ਇਹ ਡੱਲ ਪੈ ਜਾਊਗਾ, ਪੂਰੇ ਦਾ ਪੂਰਾ ਜਿਹੜਾ ਨਿਕਲ ਜਾਊਗਾ। ਇਹ ਦੋਸਤੋ ਜਿਹੜਾ ਤਰੀਕਾ ਨਾ ਬਹੁਤ ਹੀ ਵਧੀਆ ਆ ਤੇ ਸਦੀਆਂ ਤੋਂ ਹੀ ਚੱਲਦਾ ਆਉਣ ਡਿਆ, ਆਪਣੇ ਬਜ਼ੁਰਗ ਵੀ ਜਿਹੜੇ ਆ ਕਰਦੇ ਆਉਂਦੇ ਆ। ਉਹਦੇ ਲਈ ਦੋਸਤੋ ਕਰਨਾ ਕੀ ਆ, ਆਪਾਂ ਹਲਦੀ ਦਾ ਦਾਗ ਜਿਹੜਾ ਸਾਫ਼ ਕਰਨ ਦੇ ਲਈ, ਆ ਜਾਓ ਮੈਂ ਤੁਹਾਨੂੰ ਦੱਸਦਾ, ਬਸ ਤੁਸੀਂ ਵੀਡੀਓ ਦੇ ਨਾਲ ਬਣੇ ਰਹੋ ਤੇ ਵੀਡੀਓ ਨੂੰ ਐਂਡ ਤੱਕ ਸ਼ੇਅਰ ਜ਼ਰੂਰ ਕਰ ਦਿਓ ਸਾਰਿਆਂ ਤੱਕ, ਤਾਂ ਜੋ ਹਰ ਕੋਈ ਵੀਡੀਓ ਦਾ ਜਿਹੜਾ ਲਾਭ ਹੈ ਉਹ ਲੈ ਸਕੇ। ਹਾਂਜੀ ਵੀ ਦੋਸਤੋ, ਕੱਪੜਿਆਂ ਦੇ ਉੱਤੋਂ ਦਾਗ ਜਿਹੜਾ ਲਾਹੁਣਾ ਨਾ, ਬੜਾ ਸੌਖਾ ਤਰੀਕਾ ਵਾ। ਉਹਦੇ ਲਈ ਆਪਾਂ ਕਰਨਾ ਕੀ ਹੈ ਕਿ ਦੋ ਤਿੰਨ ਚੀਜ਼ਾਂ ਲੈਣੀਆਂ। ਸਭ ਤੋਂ ਪਹਿਲਾਂ ਨਾ ਆਪਾਂ ਲੈਣੀ ਹੈ ਜੀ ਇੱਕ ਕੌਲੀ ਦੇ ਵਿੱਚ ਪਾਣੀ ਜਿਹਾ ਲੈ ਲੈਣਾ। ਪਾਣੀ ਨੂੰ ਉਸ ਜਗ੍ਹਾ ਤੇ ਪਾ ਲੈਣਾ ਜਿੱਥੇ ਤੁਹਾਡੇ ਹਲਦੀ ਲੱਗੀ। ਹਲਦੀ ਦੋਸਤੋ ਭਾਵੇਂ ਲੱਗੀ ਆ ਅੱਜ ਤੇ ਭਾਵੇਂ ਲੱਗੀ ਆ 2 ਸਾਲ ਪਹਿਲਾਂ ਤੇ ਭਾਵੇਂ 10 ਸਾਲ ਪਹਿਲਾਂ, 100 ਸਾਲ ਪਹਿਲਾਂ ਵੀ ਜਿਹੜਾ ਹਲਦੀ ਦਾ ਦਾਗ ਲੱਗਾ ਹੈ ਨਾ, ਉਹ ਵੀ ਪੂਰਾ ਐਂ ਖਤਮ ਹੋ ਜਾਊਗਾ, ਲੱਥ ਜਾਊਗਾ। ਇੰਨਾ ਕੁ ਇਹ ਜਿਹੜਾ ਤਗੜਾ ਸ਼ਕਤੀਸ਼ਾਲੀ ਜਿਹੜਾ ਫਾਰਮੂਲਾ ਹੈ ਨਾ, ਬਣ ਜਾਣਾ। ਪਾਣੀ ਪਾਉਣ ਤੋਂ ਬਾਅਦ ਆਪਾਂ ਇੱਕ ਚੀਜ਼ ਹੋਰ ਲੈਣੀ ਹੈ ਜੀ, ਇਹ ਦੇਖੋ, ਪਾਣੀ ਪਾਉਣ ਤੋਂ ਬਾਅਦ ਦੋਸਤੋ 10 ਰੁਪਈਆਂ ਦੀ ਈਨੋ ਲੈਣੀ ਹੈ। ਈਨੋ ਇੰਨੀ ਕੁ ਜ਼ਿਆਦਾ ਦੋਸਤੋ ਫਾਇਦੇਮੰਦ ਆ, ਇੰਨੀ ਕੁ ਜ਼ਿਆਦਾ ਲਾਭਦਾਇਕ ਆ, ਈਨੋ ਨਾਲ ਸਾਰੇ ਹੀ ਮਸਲੇ ਹੱਲ ਹੋ ਜਾਂਦੇ ਆ। ਉਸ ਜਗ੍ਹਾ ਤੇ ਪਾਉਣਾ ਜਿੱਥੇ ਜਿੱਥੇ ਆਪਣੇ ਜਿਹੜਾ ਵਾ ਹਲਦੀ ਦਾ ਦਾਗ ਲੱਗਾ, ਜਿਸ ਤਰ੍ਹਾਂ ਕਿ ਇਹ ਚੀਜ਼ ਆ। ਤੇ ਲਓ ਜੀ, ਈਨੋ ਪਾ ਦਿੱਤੀ ਤੇ ਉਸ ਤੋਂ ਬਾਅਦ ਤੁਸੀਂ ਆਪਣੀ ਰਸੋਈ ਦੇ ਵਿੱਚੋਂ ਇੱਕੋ ਚੀਜ਼ ਚੱਕਣੀ ਹੈ ਜੀ, ਮਿੱਠਾ ਸੋਡਾ। ਮਿੱਠਾ ਸੋਡਾ ਦੋਸਤੋ ਹਰ ਕਿਸੇ ਦੇ ਘਰ ਦੇ ਵਿੱਚ ਹੁੰਦਾ ਹੀ ਹੈ। ਮਿੱਠਾ ਸੋਡਾ ਤੁਸੀਂ ਲੈ ਲੈਣਾ ਤੇ ਮਿੱਠੇ ਸੋਡੇ ਨੂੰ ਦੋਸਤੋ, ਮਿੱਠੇ ਸੋਡੇ ਦਾ ਵੀ ਆਪਾਂ ਥੋੜ੍ਹਾ ਜਿਹਾ ਜਿਹੜਾ ਚਮਚਾ ਨਾ, ਥੋੜ੍ਹਾ ਜਿਹਾ ਅੱਧਾ ਕੁ ਚਮਚੇ, ਉਹ ਆਪਾਂ ਉਸ ਜਗ੍ਹਾ ਤੇ ਪਾ ਲੈਣਾ ਜੀ ਜਿੱਥੇ ਆਪਣੇ ਹਲਦੀ ਦਾ ਦਾਗ ਲੱਗਾ। ਦੇਖੋ, ਲਓ ਜੀ, ਮਿੱਠਾ ਸੋਡਾ ਵੀ ਪਾ ਲਿੱਤਾ ਤੇ ਇਸ ਤੋਂ ਬਾਅਦ ਤੁਸੀਂ ਲੈਣਾ ਹੈ ਸ਼ਕਤੀਸ਼ਾਲੀ ਪਾਵਰਫੁਲ ਆਪਣਾ ਨਿੰਬੂ। ਨਿੰਬੂ ਜਦੋਂ ਦੋਸਤੋ ਦਿਲ ਜਾਂ ਚਿੱਤ ਆਪਣਾ ਘਾਊ ਮਾਊ ਵੀ ਕਰਦਾ, ਉਦੋਂ ਵੀ ਆਪਾਂ ਜਿਹੜਾ ਨਿੰਬੂ ਪਾਣੀ ਬਣਾ ਕੇ ਪੀਂਦੇ ਹਾਂ। ਨਿੰਬੂ ਪਰ ਆਪਾਂ ਅੱਧਾ ਨਿੰਬੂ ਇਹ ਚੋਂ ਕੱਟ ਲੈਣਾ। ਵੇਖੋ, ਲਓ ਜੀ, ਅੱਧਾ ਨਿੰਬੂ ਆਪਾਂ ਕੱਟ ਲਿੱਤਾ, ਵੇਖੋ। ਤੇ ਹੁਣ ਅੱਧਾ ਨਿੰਬੂ ਕੱਟਣ ਤੋਂ ਬਾਅਦ ਆਪਾਂ ਇਹਦਾ ਜਿਹੜਾ ਰਸਾ ਆ ਨਾ, ਰਸਾ ਆਪਾਂ ਇਹਦੇ ਵਿੱਚ ਪਾ ਲੈਣਾ। ਲਓ ਜੀ, ਤਿੰਨ ਚੀਜ਼ਾਂ ਦੋਸਤੋ ਆਪਾਂ ਜਿਹੜੀਆਂ ਪਾ ਦਿੱਤੀਆਂ ਨਾ, ਇਹ ਤੇ ਹੁਣ ਆਪਣਾ ਜਿਹੜਾ ਹਲਦੀ ਦਾ ਦਾਗ ਹੈ ਨਾ, ਕਿੱਦਾਂ ਡਾਹੂਗੀ ਉਹ ਤੁਹਾਨੂੰ ਦੱਸਦੇ ਆਂ। ਬਾਅਦ ਚ ਤੁਸੀਂ ਆਪਣਾ ਚਮਚਾ ਫੜ ਲੈਣਾ ਤੇ ਚਮਚਾ ਆਪਾਂ ਆਪਣੇ ਉਸ ਜਗ੍ਹਾ ਤੇ ਫੇਰੀ ਜਾਣਾ ਜਿੱਥੇ ਜਿੱਥੇ ਹਲਦੀ ਦਾ ਜਿਹੜਾ ਦਾਗ ਹੈ ਉਹ ਲੱਗਾ ਹੈ। ਇਸੇ ਤਰੀਕੇ ਨਾਲ ਆਪਾਂ ਨੂੰ ਕੋਈ ਹੱਥ ਮਲਣ ਦੀ ਲੋੜ ਨਹੀਂ, ਕੋਈ ਬਰੱਸ਼ ਮਲਣ ਦੀ ਲੋੜ ਨਹੀਂ, ਸਿਰਫ ਆਪਾਂ ਚਮਚਾ ਫੇਰ ਦੇਣਾ। ਲਓ ਵੀ ਦੋਸਤੋ, 2 ਮਿੰਟ ਚਮਚਾ ਫੇਰਨ ਤੋਂ ਬਾਅਦ ਤੁਸੀਂ ਵੀ ਕਹੋਗੇ ਕਿ ਕਿਆ ਹੀ ਬਾਤਾਂ, ਇਹ ਤੇ ਸਿਰਾ ਲੱਗ ਗਿਆ, ਪਹਿਲਾਂ ਕਿਉਂ ਨਹੀਂ ਸਾਨੂੰ ਪਤਾ ਲੱਗਾ ਇਹੋ ਜਿਹੀ ਟੈਕਨੀਕ। ਪਤਾ ਕਿੱਥੋਂ ਲੱਗਣੀ ਦੋਸਤੋ, ਦੱਸੀ ਅੱਜ ਆਪਾਂ ਪਹਿਲੀ ਵਾਰ। ਲਓ ਜੀ, ਹੁਣ ਆਪਾਂ ਇਹਨੂੰ ਕੀ ਕਰਨਾ ਕਿ ਇਸ ਜਗ੍ਹਾ ਨੂੰ ਆਪਾਂ ਧੋ ਲੈਂਦੇ ਆ। ਦੇਖੋ ਦੋਸਤੋ, ਇੱਧਰ ਆਪਣਾ ਦਾਗ ਲੱਗਾ ਸੀ ਜਿੱਧਰ ਆਪਣੇ ਬਟਨ ਲੱਗੇ ਆ ਸ਼ਰਟ ਤੇ, ਇੱਧਰੋਂ ਹੁਣ ਆਪਾਂ ਇਹਨੂੰ ਧੋ ਲੈਂਦੇ ਆ, ਫਿਰ ਤੁਹਾਨੂੰ ਵਿਖਾਉਂਦੇ ਆ। ਲਓ ਜੀ, ਆਪਾਂ ਚੱਕ ਲਿਆ ਤੇ ਇਹਨੂੰ ਧੋਨੇ ਆ ਹੁਣ। ਲਓ ਵੀ ਦੋਸਤੋ, ਸ਼ਰਟ ਆਪਾਂ ਲਿਆਂਦੀ ਆਪਣੀ ਧੋ ਤੇ ਹੁਣ ਤੁਹਾਨੂੰ ਦਿਖਾਉਂਦੇ ਆ ਦਾਗ ਆਪਣਾ। ਇੱਧਰ ਆਪਣੇ ਹੈਗੇ ਸੀ ਦੋਸਤੋ ਬਟਨ, ਤੇ ਬਟਨ ਦੇ ਲਾਗੇ ਆਪਣਾ ਜਿਹੜਾ ਦਾਗ ਸੀ ਨਾ, ਉਹ ਲੱਗਾ ਸੀ। ਤੇ ਚੈੱਕ ਕਰੋ ਦੋਸਤੋ, ਸਾਰੇ ਦਾ ਸਿਰ ਜਿਹੜਾ ਸਾਰੇ ਦਾ ਸਾਰਾ ਦਾਗ ਸੀ ਨਾ ਹਲਦੀ ਦਾ, ਬਿਲਕੁਲ ਦਾ ਬਿਲਕੁਲ ਫਿਨਿਸ਼ ਹੋ ਗਿਆ, ਖਤਮ ਹੋ ਗਿਆ, ਉਹ ਵੀ ਸਿਰਫ 10 ਰੁਪਈਆਂ ਦੇ ਵਿੱਚ। ਤੇ ਦੋਸਤੋ, ਇੰਨਾ ਕੁ ਇਹ ਜਿਹੜਾ ਸੌਖਾ ਤੇ ਇੰਨਾ ਕੁ ਕਾਰਗਰ ਤੇ ਸ਼ਕਤੀਸ਼ਾਲੀ ਤਰੀਕਾ ਨਾ, 100 ਸਾਲ ਪੁਰਾਣੀਆਂ ਸ਼ਰਟਾਂ, ਪੁਰਾਣੇ ਕੱਪੜਿਆਂ ਤੇ ਹਲਦੀ ਦਾ ਦਾਗ ਲੱਗਾ ਵੀ ਬਿਲਕੁਲ ਸਾਫ਼ ਹੋ ਸਕਦਾ ਆ, ਜੇ ਤੁਸੀਂ ਇਹ ਤਰੀਕਾ ਅਜਮਾ ਲਓਗੇ। ਇੰਨਾ ਕੁ ਇਹ ਜਿਹੜਾ ਵਧੀਆ ਤਰੀਕਾ ਹੈ, ਇੰਨਾ ਕੁ ਵਧੀਆ ਜਿਹੜਾ ਫਾਰਮੂਲਾ, ਤੁਸੀਂ ਇੱਕ ਵਾਰ ਯੂਜ਼ ਕਰਕੇ ਵੇਖੋ, ਬੜਾ ਵਧੀਆ ਤੁਹਾਨੂੰ ਇਹਦਾ ਜਿਹੜਾ ਰਿਜ਼ਲਟ ਹੈ ਨਾ, ਉਹ ਮਿਲੂਗਾ। ਤੇ ਵੀਡੀਓ ਦੋਸਤੋ ਚੰਗੀ ਲੱਗੀ ਨਾ ਤੇ ਦੱਬ ਕੇ ਸ਼ੇਅਰ ਕਰਕੇ ਜਾਇਓ ਗਾਂਹ ਦੀ ਗਾਂਹ, ਤੇ ਗਾਂਹ ਵੀ ਇੱਦਾਂ ਦੀਆਂ ਹੋਰ ਵੀਡੀਓ ਵੇਖਣ ਲਈ ਆਪਣੇ ਪੇਜ ਨੂੰ ਫੋਲੋ ਕਰਕੇ ਜਰੂਰ ਜਾਇਓ। ਧੰਨਵਾਦ ਸਾਰਿਆਂ ਦਾ।